ਗੁਰਦੀਪ ਨੇ ਕੀਰਤ ਨੂੰ ਤਲਾਕ ਦੇ ਦਿੱਤਾ ਕਿਉਂਕਿ ਉਹ ਕਦੇ ਮਾਂ ਨਹੀਂ ਬਣ ਸਕਦੀ ਸੀ। ਥੋੜ੍ਹੇ ਦਿਨਾਂ ਬਾਅਦ ਹੀ ਉਸਨੇ ਦੂਜਾ ਵਿਆਹ ਕਰਵਾ ਲਿਆ ਤੇ ਡੇਢ ਸਾਲ ਬਾਅਦ ਉਹਨਾਂ ਦੇ ਘਰੇ ਇੱਕ ਪੁੱਤ ਨੇ ਜਨਮ ਲਿਆ। ਕੀਰਤ ਨੂੰ ਗੁਰਦੀਪ ਨੇ ਆਪਣੇ ਪੁੱਤ ਹੋਣ ਦੀ ਖੁਸ਼ੀ ਵਿੱਚ ਰੱਖੀ ਹੋਈ ਪਾਰਟੀ ਤੇ ਬੁਲਾਇਆ ਤਾਂ ਜੋ ਉਸਨੂੰ ਇਹ ਸਭ ਕੁਝ ਦੇਖ ਕੇ ਬੁਰਾ ਲੱਗੇ। ਕੀਰਤ ਗੁਰਦੀਪ ਦੇ ਇਰਾਦਿਆਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ, ਇਸ ਲਈ ਉਹ ਪਾਰਟੀ ਵਿੱਚ ਸ਼ਗਨ ਦੇ ਤੌਰ ਤੇ ਦੇਣ ਲਈ ਇੱਕ ਲਿਫਾਫਾ ਨਾਲ ਲੈ ਕੇ ਜਾਂਦੀ ਹੈ। ਜਦੋਂ ਪਾਰਟੀ ਵਿੱਚ ਪਹੁੰਚਦੀ ਹੈ ਤਾਂ ਗੁਰਦੀਪ ਕਹਿਣ ਲੱਗਦਾ ਹੈ, ਦੇਖਿਆ ਕੀਰਤ, ਤੈਨੂੰ ਤਲਾਕ ਦੇ ਕੇ ਦੂਜਾ ਵਿਆਹ ਕਰਵਾਉਣ ਦਾ ਮੇਰਾ ਫੈਸਲਾ ਇੱਕਦਮ ਸਹੀ ਨਿਕਲਿਆ। ਅੱਜ ਮੈਂ ਇੱਕ ਬੱਚੇ ਦਾ ਪਿਓ ਬਣ ਗਿਆ। ਕੀਰਤ ਉਸ ਦੀਆਂ ਗੱਲਾਂ ਸੁਣ ਕੇ ਥੋੜ੍ਹਾ ਜਿਹਾ ਮੁਸਕਰਾਈ। ਉਸ ਨੂੰ ਪਹਿਲਾਂ ਹੀ ਪਤਾ ਸੀ ਕਿ ਉਹਦਾ ਪਤੀ ਹੁਣ ਉਸ ਨੂੰ ਨੀਵਾਂ ਦਿਖਾਉਣਾ ਚਾਹੁੰਦਾ ਹੈ। ਕੀਰਤ ਮੁਸਕਰਾਉਂਦੀ ਹੋਈ ਇੱਕ ਲਿਫਾਫਾ ਉਹਦੇ ਹੱਥ ਵਿੱਚ ਫੜਾ ਦਿੰਦੀ ਹੈ ਤੇ ਕਹਿਣ ਲੱਗਦੀ ਹੈ ਕਿ ਇਹਨੂੰ ਧਿਆਨ ਨਾਲ ਪੜ੍ਹ ਲਿਓ। ਜਦੋਂ ਗੁਰਦੀਪ ਨੇ ਉਹ ਲਿਫਾਫਾ ਖੋਲ੍ਹ ਕੇ ਦੇਖਿਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਇਹ ਸੋਚਿਆ ਕਿ ਇੱਦਾਂ ਦਾ ਵੀ ਕੁਝ ਹੋ ਸਕਦਾ ਹੈ। ਉਸਨੂੰ ਤਾਂ ਆਪਣੇ ਫੈਸਲਿਆਂ ਤੇ ਬਹੁਤ ਜ਼ਿਆਦਾ ਮਾਣ ਹੁੰਦਾ ਸੀ, ਪਰ ਜਿਵੇਂ ਹੀ ਲਿਫਾਫੇ ਵਿਚਲੀ ਚਿੱਠੀ ਉਹ ਪੜ੍ਹਦਾ ਹੈ ਤਾਂ ਉਸਦਾ ਸਾਰਾ ਸਰੀਰ ਕੰਬ ਜਾਂਦਾ ਹੈ। ਕੀ ਸੀ ਪੂਰੀ ਕਹਾਣੀ? ਸਾਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤਲਾਕ ਤੋਂ ਪਹਿਲਾਂ ਕੀਰਤ ਦੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਮੁਸ਼ਕਲਾਵਾਂ ਸਨ। ਉਸ ਦੀ ਨਨਾਣ ਮਨਵੀਰ ਦੇ ਮੁੰਡੇ ਦੇ ਜਨਮ ਦਿਨ ਵਾਲੇ ਦਿਨ ਉਹਨਾਂ ਦੇ ਘਰੇ ਪਾਠ ਰੱਖਿਆ ਸੀ। ਕੀਰਤ ਨੇ ਗਲਤੀ ਨਾਲ ਪਾਠ ਦੇ ਸਮਾਨ ਨੂੰ ਹੱਥ ਲਾ ਦਿੱਤਾ। ਫਿਰ ਉਸ ਦੀ ਸੱਸ ਉਸ ਉੱਤੇ ਭੜਕ ਗਈ, ਬਹੁਤ ਜ਼ਿਆਦਾ ਚੰਗਾ ਮਾੜਾ ਬੋਲਣ ਲੱਗਦੀ ਹੈ। ਕਹਿਣ ਲੱਗਦੀ ਹੈ ਕਿ ਤੂੰ ਸਮਾਨ ਨੂੰ ਹੱਥ ਕਿਉਂ ਲਾਇਆ? ਤੈਨੂੰ ਇੰਨੀ ਛੋਟੀ ਜਿਹੀ ਗੱਲ ਸਮਝ ਨਹੀਂ ਆਉਂਦੀ? ਇਹ ਮਨਵੀਰ ਦੇ ਮੁੰਡੇ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਰੱਖੇ ਹੋਏ ਪਾਠ ਦਾ ਸਮਾਨ ਹੈ। ਤੇਰੇ ਵਰਗੀ ਵਾਂਝ ਨੇ ਹੱਥ ਲਾ ਕੇ ਇਸ ਨੂੰ ਅਸ਼ੁੱਧ ਕਰ ਦਿੱਤਾ। ਇਹ ਸਭ ਕੁਝ ਸੁਣ ਕੇ ਕੀਰਤ ਨੂੰ ਬਹੁਤ ਦੁੱਖ ਹੁੰਦਾ ਹੈ। ਉਸ ਦੀ ਸੱਸ ਉਹਨੂੰ ਤਾਅਨਾ ਮਾਰਦੇ ਹੋਏ ਕਹਿਣ ਲੱਗਦੀ ਹੈ ਕਿ ਇਹ ਅਪਸ਼ਗਨ ਹੁੰਦਾ ਹੈ, ਕਿਤੇ ਇਹ ਤਾਂ ਨਹੀਂ ਤੇਰੇ ਤੋਂ ਆਪਣੀ ਨਣਦ ਦਾ ਸੁੱਖ ਦੇਖਿਆ ਹੀ ਨਹੀਂ ਜਾ ਰਿਹਾ। ਇਹ ਸੁਣ ਕੇ ਕੀਰਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਤਾਂ ਮਨਵੀਰ ਨੂੰ ਆਪਣੀ ਭੈਣ ਦੇ ਵਾਂਗ ਸਮਝਦੀ ਸੀ। ਉਹ ਆਪਣੇ ਮਨ ਨੂੰ ਸਮਝਾਉਂਦੀ ਹੋਈ ਆਪਣੀ ਸੱਸ ਨੂੰ ਕਹਿਣ ਲੱਗਦੀ ਹੈ ਕਿ ਮੰਮੀ ਜੀ, ਉਹ ਅਜੇ ਅੱਗੇ ਬੋਲਣ ਹੀ ਵਾਲੀ ਸੀ ਕਿ ਇੰਨੇ ਨੂੰ ਉਹਦੀ ਨਣਦ ਮਨਵੀਰ ਵੀ ਆ ਗਈ। ਉਹ ਵੀ ਉਹਨੂੰ ਮਿਹਣਾ ਮਾਰਦੀ ਹੋਈ ਬੋਲਣ ਲੱਗਦੀ ਹੈ, ਭਾਬੀ, ਤੇਰੇ ਤੋਂ ਮੈਨੂੰ ਇਹ ਉਮੀਦ ਨਹੀਂ ਸੀ, ਸ਼ਾਇਦ ਮੇਰਾ ਮਾਂ ਬਣਨਾ ਤੇਰੇ ਤੋਂ ਦੇਖਿਆ ਨਹੀਂ ਜਾ ਰਿਹਾ। ਇਹ ਸੁਣ ਕੇ ਕੀਰਤ ਉਦਾਸ ਚਿਹਰੇ ਨਾਲ ਆਪਣੇ ਪਤੀ ਵੱਲ ਦੇਖਣ ਲੱਗਦੀ ਹੈ। ਉਸ ਦਾ ਪਤੀ ਗੁਰਦੀਪ, ਜੋ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਉਹ ਵੀ ਅੱਜ ਉਹਦੇ ਪੱਖ ਵਿੱਚ ਕੁਝ ਨਾ ਬੋਲਿਆ। ਉਸ ਨੂੰ ਗੁਰਦੀਪ ਤੋਂ ਇਹ ਉਮੀਦ ਬਿਲਕੁਲ ਵੀ ਨਹੀਂ ਸੀ। ਗੁਰਦੀਪ ਗੁੱਸੇ ਵਿੱਚ ਉਹਨੂੰ ਕਹਿਣ ਲੱਗ ਗਿਆ ਕਿ ਤੂੰ ਤਾਂ ਮਨਵੀਰ ਨੂੰ ਆਪਣੀ ਭੈਣ ਮੰਨਦੀ ਐ, ਫੇਰ ਤੂੰ ਉਸ ਨਾਲ ਇਸ ਤਰ੍ਹਾਂ ਕਿਉਂ ਕਰ ਰਹੀ ਐ?
ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।" ਗੁਰਦੀਪ ਦੇ ਮੂੰਹੋਂ ਇਹ ਸਭ ਕੁਝ ਸੁਣ ਕੇ ਉਹਦਾ ਦਿਲ ਜਮਾਂ ਹੀ ਟੁੱਟ ਗਿਆ। ਕੋਈ ਔਰਤ ਆਪਣੀ ਨਨਾਣ ਅਤੇ ਸੱਸ ਦੇ ਤਾਅਨੇ ਤਾਂ ਸਹਿ ਲੈਂਦੀ ਹੈ, ਪਰ ਜਦੋਂ ਪਤੀ ਇਹੋ ਜਿਹਾ ਕੁਝ ਕਹੇਗਾ ਤਾਂ ਉਹ ਕੀ ਕਰੇਗੀ? ਪਤੀ ਵੀ ਉਹ ਜਿਸ ਨਾਲ ਉਹਨੇ ਕਦੇ ਲਵ ਮੈਰਿਜ ਕਰਵਾਈ ਹੋਵੇ। ਰੋਂਦੇ-ਰੋਂਦੇ ਉਹ ਰਸੋਈ ਵਿੱਚ ਕੰਮ ਕਰਨ ਚਲੀ ਗਈ। ਉਹ ਸੋਚਣ ਲੱਗਦੀ ਹੈ ਕਿ ਬਾਂਝ ਹੁੰਦੇ ਹੋਏ ਮੈਂ ਪਾਠ ਦੇ ਸਮਾਨ ਨੂੰ ਤਾਂ ਹੱਥ ਲਾ ਨਹੀਂ ਸਕਦੀ, ਪਰ ਨੂੰਹ ਹੋਣ ਦੇ ਨਾਤੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਸਕਦੀ ਹਾਂ। ਸਾਰੇ ਕੰਮ ਮੇਰੇ ਤੋਂ ਭਾਲਦੇ ਐ। ਇਹ ਕਿਹੋ ਜਿਹੀ ਬੇਇਨਸਾਫੀ ਹੈ? ਉਸ ਦਿਨ ਉਹਨੇ ਮਹਿਸੂਸ ਕੀਤਾ ਕਿ ਮੇਰੇ ਵਜੂਦ ਨੂੰ ਮੰਨਣ ਵਾਲਾ ਇੱਥੇ ਕੋਈ ਵੀ ਨਹੀਂ। ਉਹ ਸੋਚਣ ਲੱਗਦੀ ਹੈ ਕਿ ਜੇ ਮੈਂ ਮਾਂ ਨਹੀਂ ਬਣ ਸਕਦੀ ਤਾਂ ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਮਾਂ ਬਣਨਾ ਜਾਂ ਨਾ ਬਣਨਾ ਇਹ ਔਰਤ ਦੇ ਹੱਥ ਵਿੱਚ ਤਾਂ ਨਹੀਂ ਹੁੰਦਾ। ਉਸਦੀ ਸੱਸ ਬੈਂਕ ਵਿੱਚੋਂ ਰਿਟਾਇਰ ਬੈਂਕ ਮੈਨੇਜਰ ਸੀ ਤੇ ਨਣਦ ਵੀ ਚੰਗੀ ਪੜ੍ਹੀ ਲਿਖੀ ਸੀ ਤੇ ਉਹਦਾ ਪਤੀ ਉਹ ਵੀ ਇੱਕ ਕੰਪਨੀ ਵਿੱਚ ਵਧੀਆ ਪੋਸਟ ਤੇ ਕੰਮ ਕਰਦਾ ਸੀ। ਪਰ ਉਹਨੂੰ ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਪੜ੍ਹੇ ਲਿਖੇ ਲੋਕਾਂ ਦੇ ਵਿਚਾਰ ਇੰਨੇ ਪੁਰਾਣੇ ਕਿਵੇਂ ਹੋ ਸਕਦੇ ਹੈ। ਬੈਠੀ-ਬੈਠੀ ਕੀਰਤ ਅਤੀਤ ਦੀਆਂ ਯਾਦਾਂ ਵਿੱਚ ਗੁਆਚ ਜਾਂਦੀ ਹੈ। ਕੀਰਤ ਨੂੰ ਦਫ਼ਤਰ ਜੁਆਇਨ ਕੀਤੇ ਹੋਏ ਉਦੋਂ ਕੁਝ ਦਿਨ ਹੀ ਹੋਏ ਸੀ, ਜਦੋਂ ਇੱਕ ਦਿਨ ਉਹ ਦਫ਼ਤਰ ਵਿੱਚ ਆ ਕੇ ਸਪੀਚ ਦੇ ਰਹੀ ਸੀ। ਉਸਦੇ ਬੌਸ ਤੇ ਉੱਥੇ ਬੈਠੇ ਕੰਪਨੀ ਦੇ ਲੋਕਾਂ ਨੇ ਉਹਦੀ ਸਪੀਚ ਦੀ ਬਹੁਤ ਜ਼ਿਆਦਾ ਤਾਰੀਫ਼ ਕੀਤੀ ਸੀ। ਉਹਨਾਂ ਵਿੱਚ ਗੁਰਦੀਪ ਵੀ ਬੈਠਾ ਹੋਇਆ ਸੀ। ਉਸਦੀ ਸਪੀਚ ਤੋਂ ਉਹ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ। ਇੱਕ ਹੀ ਆਫਿਸ ਵਿੱਚ ਕੰਮ ਕਰਦੇ-ਕਰਦੇ ਦੋਨੇ ਕਦੋਂ ਇੱਕ ਦੂਜੇ ਨੂੰ ਪਿਆਰ ਕਰਨ ਲੱਗਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਜਦੋਂ ਉਹਨਾਂ ਨੇ ਆਪਣੇ ਘਰਦਿਆਂ ਨੂੰ ਆਪਣੇ ਰਿਸ਼ਤੇ ਬਾਰੇ ਦੱਸਿਆ ਤਾਂ ਘਰਦਿਆਂ ਨੂੰ ਵੀ ਇਸ ਰਿਸ਼ਤੇ ਤੇ ਕੋਈ ਇਤਰਾਜ਼ ਨਹੀਂ ਸੀ। ਉਹਨਾਂ ਨੇ ਵੀ ਖੁਸ਼ੀ-ਖੁਸ਼ੀ ਇਸ ਰਿਸ਼ਤੇ ਨੂੰ ਸਵੀਕਾਰ ਕਰ ਲਿਆ। ਹੁਣ ਉਹਨਾਂ ਦੋਹਾਂ ਦਾ ਵਿਆਹ ਹੋ ਗਿਆ ਸੀ। ਸੱਸ ਸਹੁਰਾ ਤੇ ਨਨਾਣ ਦਾ ਸੁਭਾਅ ਬਹੁਤ ਵਧੀਆ ਸੀ। ਕੀਰਤ ਆਪਣੇ ਆਪ ਨੂੰ ਬਹੁਤ ਜ਼ਿਆਦਾ ਖੁਸ਼ਕਿਸਮਤ ਸਮਝਦੀ ਸੀ। ਵਿਆਹ ਤੋਂ ਬਾਅਦ ਸਭ ਕੁਝ ਚੰਗਾ ਚੱਲ ਰਿਹਾ ਸੀ। ਗੁਰਦੀਪ ਨੇ ਕੀਰਤ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਚਾਰ ਸਾਲ ਆਪਾਂ ਬੱਚੇ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ। ਚਾਰ ਸਾਲਾਂ ਤੱਕ ਘਰਦਿਆਂ ਨੇ ਵੀ ਕੁਝ ਨਾ ਕਿਹਾ। ਉਹਨਾਂ ਨੇ ਚਾਰ ਸਾਲ ਕੁਝ ਵੀ ਨਾ ਕਿਹਾ ਬੱਚੇ ਬਾਰੇ। ਪਰ ਜਦੋਂ ਉਹਨਾਂ ਦੇ ਵਿਆਹ ਨੂੰ ਚਾਰ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਤਾਂ ਘਰ ਵਾਲੇ ਵੀ ਮਿਹਣੇ ਮਾਰਨ ਲੱਗਦੇ ਐ। ਰਿਸ਼ਤੇਦਾਰ ਵੀ ਪਿੱਠ ਪਿੱਛੇ ਇਹੀ ਗੱਲਾਂ ਕਰਦੇ ਕਿ ਜ਼ਰੂਰ ਕਮੀ ਕੀਰਤ 'ਚ ਹੀ ਹੋਊਗੀ। ਪਹਿਲਾਂ ਤਾਂ ਕੀਰਤ ਕੁਝ ਨਾ ਬੋਲੀ, ਪਰ ਹੁਣ ਗੁਰਦੀਪ ਵੀ ਉਸ ਨਾਲ ਸਹੀ ਢੰਗ ਨਾਲ ਗੱਲ ਨਹੀਂ ਸੀ ਕਰਦਾ। ਉਸਨੂੰ ਵੀ ਹੁਣ ਇਹ ਲੱਗਦਾ ਸੀ ਕਿ ਕੀਰਤ ਮੈਨੂੰ ਇੱਕ ਪਿਓ ਬਣਨ ਦਾ ਸੁੱਖ ਦੇ ਨਹੀਂ ਸਕਦੀ। ਉਹ ਵੀ ਉਸਨੂੰ ਬਾਂਝ ਸਮਝਣ ਲੱਗ ਗਿਆ ਸੀ। ਕੀਰਤ ਆਪਣਾ ਦੁੱਖ ਕਿਹਨੂੰ ਦੱਸਦੀ? ਉਹ ਅੰਦਰ ਹੀ ਅੰਦਰ ਘੁੱਟਦੀ ਰਹਿੰਦੀ ਹੈ। ਜਦੋਂ ਉਹਨਾਂ ਦੇ ਵਿਆਹ ਨੂੰ ਸੱਤ ਸਾਲ ਹੋ ਗਏ ਸਨ ਤਾਂ ਕੀਰਤ ਸੋਚ ਰਹੀ ਸੀ ਕਿ ਜੇ ਮੈਂ ਨਾ ਮਾਂ ਬਣ ਸਕੀ ਤਾਂ ਕੀ ਗੱਲ ਹੈ, ਅਸੀਂ ਇੱਕ ਬੱਚਾ ਗੋਦ ਲੈ ਲੈਂਦੇ ਹਾਂ। ਉਸਨੇ ਆਪਣੀ ਮੈਰਿਜ ਐਨੀਵਰਸਰੀ ਦੇ ਮੌਕੇ ਤੇ ਇਹ ਗੱਲ ਗੁਰਦੀਪ ਨਾਲ ਕਰਨ ਦਾ ਫੈਸਲਾ ਕੀਤਾ। ਉਹ ਸੋਚਦੀ ਹੈ ਕਿ ਮੈਂ ਗੁਰਦੀਪ ਨੂੰ ਜ਼ਰੂਰ ਮਨਾ ਲਵਾਂਗੀ। ਪਰ ਗੁਰਦੀਪ ਰੋਜ਼ ਦੀ ਤਰ੍ਹਾਂ ਆਰਾਮ ਨਾਲ ਬੈਠ ਕੇ ਖਾਣਾ ਖਾਣ ਤੋਂ ਮਗਰੋਂ ਕੀਰਤ ਨੂੰ ਬਿਨਾਂ ਕੁਝ ਦੱਸੇ ਹੀ ਆਫਿਸ ਚਲਾ ਗਿਆ। ਕੀਰਤ ਉਸਨੂੰ ਆਪਣੇ ਦਿਲ ਦੀ ਗੱਲ ਕਹਿ ਹੀ ਨਾ ਸਕੀ।
ਕੀਰਤ ਨੇ ਆਫਿਸ ਵਿੱਚ ਫੋਨ ਕਰਕੇ ਕਹਿ ਦਿੱਤਾ ਕਿ ਅੱਜ ਮੇਰੀ ਸਿਹਤ ਠੀਕ ਨਹੀਂ, ਇਸ ਲਈ ਮੈਂ ਆਫਿਸ ਵਿੱਚ ਅੱਜ ਆ ਨਹੀਂ ਸਕਦੀ, ਤੇ ਉਸਨੇ ਆਫਿਸ ਤੋਂ ਛੁੱਟੀ ਲੈ ਲਈ ਤਾਂ ਜੋ ਉਹ ਗੁਰਦੀਪ ਨੂੰ ਇੱਕ ਵਧੀਆ ਜਿਹਾ ਸਰਪ੍ਰਾਈਜ਼ ਦੇ ਸਕੇ। ਪਰ ਗੁਰਦੀਪ ਨੇ ਫੋਨ ਕਰਕੇ ਇੱਕ ਵਾਰੀ ਵੀ ਇਹ ਨਾ ਪੁੱਛਿਆ ਕਿ ਅੱਜ ਤੇਰੀ ਸਿਹਤ ਖਰਾਬ ਹੈ, ਤੂੰ ਆਫਿਸ ਕਿਉਂ ਨਹੀਂ ਗਈ, ਤੇ ਨਾ ਹੀ ਉਸਨੇ ਉਹਦਾ ਇੰਤਜ਼ਾਰ ਕੀਤਾ। ਉਸਨੇ ਸ਼ਾਮ ਨੂੰ ਖਾਣੇ ਦਾ ਵਧੀਆ ਪ੍ਰਬੰਧ ਕੀਤਾ, ਆਪ ਵੀ ਸੋਹਣੀ ਜਿਹੀ ਸੱਜ ਧੱਜ ਕੇ ਤਿਆਰ ਹੋਈ। ਅੱਜ ਉਹਨੂੰ ਪੱਕਾ ਯਕੀਨ ਸੀ ਕਿ ਗੁਰਦੀਪ ਉਸਨੂੰ ਮੈਰਿਜ ਐਨੀਵਰਸਰੀ ਦੀ ਵਧਾਈ ਜ਼ਰੂਰ ਦੇਵੇਗਾ ਤੇ ਉਹ ਉਸਨੂੰ ਬੱਚਾ ਗੋਦ ਲੈਣ ਲਈ ਮਨਾ ਲਵੇਗੀ। ਪਰ ਜਦੋਂ ਗੁਰਦੀਪ ਘਰੇ ਆਇਆ ਤਾਂ ਉਹਨੇ ਇੱਕ ਵਾਰੀ ਵੀ ਕੀਰਤ ਵੱਲ ਨਾ ਦੇਖਿਆ। ਉਹ ਸੋਚਣ ਲੱਗਦੀ ਹੈ ਕਿ ਸ਼ਾਇਦ ਬੈੱਡਰੂਮ ਵਿੱਚ ਜਾ ਕੇ ਕੋਈ ਗਿਫਟ ਦੇਵੇ, ਪਰ ਸਭ ਕੁਝ ਉਲਟਾ ਹੀ ਹੋ ਰਿਹਾ ਸੀ। ਕਮਰੇ ਵਿੱਚ ਜਾ ਕੇ ਵੀ ਉਸਨੇ ਕੀਰਤ ਵੱਲ ਦੇਖਿਆ ਵੀ ਨਹੀਂ, ਉਹ ਆਪਣੇ ਕੰਮ ਵਿੱਚ ਹੀ ਲੱਗਿਆ ਰਿਹਾ। ਇਹ ਦੇਖ ਕੇ ਕੀਰਤ ਤੋਂ ਰਿਹਾ ਨਾ ਗਿਆ। ਉਹ ਗੁਰਦੀਪ ਨੂੰ ਕਹਿਣ ਲੱਗਦੀ ਹੈ, ਗੁਰਦੀਪ, ਅੱਜ ਆਪਣੀ ਮੈਰਿਜ ਐਨੀਵਰਸਰੀ ਹੈ, ਤੁਸੀਂ ਭੁੱਲ ਗਏ? ਇਹ ਸੁਣ ਕੇ ਗੁਰਦੀਪ ਕਹਿੰਦਾ ਹੈ, ਨਹੀਂ ਨਹੀਂ, ਇਹ ਦਿਨ ਤਾਂ ਮੈਂ ਕਦੇ ਨਹੀਂ ਭੁੱਲ ਸਕਦਾ, ਕਿਉਂਕਿ ਅੱਜ ਦੇ ਦਿਨ ਇੱਕ ਬਾਂਝ ਔਰਤ ਮੇਰੇ ਪੱਲੇ ਪੈ ਗਈ ਸੀ। ਜਦੋਂ ਗੁਰਦੀਪ ਦੇ ਮੂੰਹੋਂ ਕੀਰਤ ਇਹ ਸਭ ਕੁਝ ਸੁਣਦੀ ਹੈ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਨੇ। ਆਪਣੇ ਹੰਝੂਆਂ ਨੂੰ ਰੋਕਦੀ ਹੋਈ ਉਹ ਕਹਿਣ ਲੱਗਦੀ ਹੈ ਕਿ ਤੁਸੀਂ ਇਸ ਤਰ੍ਹਾਂ ਨਾ ਕਹੋ, ਆਪਾਂ ਇੱਕ ਬੱਚਾ ਗੋਦ ਲੈ ਲੈਂਦੇ ਹਾਂ। ਪਰ ਗੁਰਦੀਪ ਗੁੱਸੇ ਵਿੱਚ ਕਹਿਣ ਲੱਗਦਾ ਹੈ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਹੈ ਕਿ ਦੂਜੇ ਦਾ ਬੱਚਾ ਗੋਦ ਲੈਣ ਲਈ ਮੇਰੇ ਸਾਹਮਣੇ ਗੱਲ ਵੀ ਨਾ ਕਰੀਂ। ਮੈਨੂੰ ਆਪਣਾ ਬੱਚਾ ਚਾਹੀਦਾ ਹੈ, ਜਿਹੜਾ ਤੂੰ ਮੈਨੂੰ ਇਸ ਜਨਮ 'ਚ ਦੇ ਹੀ ਨਹੀਂ ਸਕਦੀ। ਅੱਜ ਮੈਰਿਜ ਐਨੀਵਰਸਰੀ ਹੈ ਤੇ ਮੈਂ ਤੇਰੇ ਲਈ ਇੱਕ ਗਿਫਟ ਜ਼ਰੂਰ ਲੈ ਕੇ ਆਇਆ। ਕੀਰਤ ਸੋਚਣ ਲੱਗੀ ਕਿ ਮੇਰੇ ਲਈ ਇੱਦਾਂ ਦਾ ਕੀ ਗਿਫਟ ਲੈ ਕੇ ਆਇਆ ਹੋਵੇਗਾ। ਗੁਰਦੀਪ ਨੇ ਉਸਦੇ ਹੱਥ ਵਿੱਚ ਇੱਕ ਲਿਫਾਫਾ ਦੇ ਦਿੱਤਾ। ਉਹ ਬੜੀ ਹੀ ਉਤਸੁਕਤਾ ਨਾਲ ਖੋਲ੍ਹਣ ਲੱਗ ਗਈ। ਜਦੋਂ ਲਿਫਾਫਾ ਖੋਲ੍ਹਿਆ ਤਾਂ ਇਹ ਦੇਖ ਕੇ ਉਹ ਹੈਰਾਨ ਰਹਿ ਗਈ ਕਿ ਇਹਦੇ ਵਿੱਚ ਤਾਂ ਤਲਾਕ ਦੇ ਪੇਪਰ ਸੀ। ਪੇਪਰਾਂ ਨੂੰ ਦੇਖ ਕੇ ਉਹਨੂੰ ਵਿਸ਼ਵਾਸ ਨਹੀਂ ਆ ਰਿਹਾ ਸੀ ਕਿ ਜਿਹੜਾ ਇਨਸਾਨ ਉਹਦੀ ਕਦੇ ਇੰਨੀ ਫਿਕਰ ਕਰਦਾ ਸੀ, ਉਹਨੂੰ ਇੰਨਾ ਪਿਆਰ ਕਰਦਾ ਸੀ, ਅੱਜ ਇੱਕ ਬੱਚੇ ਦੇ ਵਾਸਤੇ ਉਹਨੂੰ ਤਲਾਕ ਦੇ ਰਿਹਾ। ਉਸਦੀ ਤਾਂ ਜਿਵੇਂ ਦੁਨੀਆ ਹੀ ਖਤਮ ਹੋ ਗਈ ਹੋਵੇ। ਇਹ ਸਭ ਦਾ ਉਸਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਖੁਦ ਨੂੰ ਸੰਭਾਲਦੇ ਹੋਏ ਉਹਨੇ ਬਿਨਾਂ ਟਾਈਮ ਵੇਸਟ ਕੀਤੇ ਤਲਾਕ ਦੇ ਪੇਪਰਾਂ ਤੇ ਸਾਈਨ ਕਰ ਦਿੱਤੇ, ਕਿਉਂਕਿ ਗੁਰਦੀਪ ਦੇ ਦਿਲ ਵਿੱਚ ਉਸ ਲਈ ਪਿਆਰ ਹੀ ਨਹੀਂ ਸੀ ਤਾਂ ਫਿਰ ਉਹਦੇ ਨਾਲ ਰਹਿਣ ਦਾ ਕੀ ਫਾਇਦਾ। ਅਗਲੇ ਦਿਨ ਉਹ ਘਰ ਛੱਡ ਕੇ ਚਲੀ ਗਈ। ਗੁਰਦੀਪ ਤਾਂ ਇਹੀ ਚਾਹੁੰਦਾ ਸੀ ਕਿ ਕੀਰਤ ਉਸਦੀ ਜ਼ਿੰਦਗੀ ਚੋਂ ਚਲੀ ਜਾਵੇ। ਫਿਰ ਕੀਰਤ ਨੇ ਆਪਣੀ ਬਦਲੀ ਵੀ ਆਪਣੇ ਆਫਿਸ ਦੀ ਦੂਜੀ ਬ੍ਰਾਂਚ ਵਿੱਚ ਕਰਵਾ ਲਈ, ਕਿਉਂਕਿ ਉਹ ਨਹੀਂ ਸੀ ਚਾਹੁੰਦੀ ਕਿ ਗੁਰਦੀਪ ਨਾਲ ਉਸਦਾ ਆਫਿਸ ਵਿੱਚ ਟਾਕਰਾ ਹੋਵੇ। ਕੁਝ ਮਹੀਨਿਆਂ ਬਾਅਦ ਗੁਰਦੀਪ ਨੇ ਦੂਜਾ ਵਿਆਹ ਕਰਵਾ ਲਿਆ ਤੇ ਫਿਰ ਡੇਢ ਕੁ ਸਾਲ ਬਾਅਦ ਇਹ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰੇ ਇੱਕ ਪੁੱਤ ਨੇ ਜਨਮ ਲਿਆ। ਅੱਜ ਪੁੱਤ ਹੋਣ ਦੀ ਖੁਸ਼ੀ ਵਿੱਚ ਗੁਰਦੀਪ ਨੇ ਆਪਣੇ ਘਰ ਵਿੱਚ ਇੱਕ ਬਹੁਤ ਵੱਡੀ ਪਾਰਟੀ ਰੱਖੀ ਸੀ। ਉਸ ਪਾਰਟੀ ਵਿੱਚ ਉਹਨੇ ਕੀਰਤ ਨੂੰ ਵੀ ਬੁਲਾਇਆ ਸੀ ਤਾਂ ਜੋ ਸਾਰੇ ਜਾਣੇ ਮਿਲ ਕੇ ਉਹਦਾ ਮਾਣ ਕਰ ਸਕਣ। ਕੀਰਤ ਨੂੰ ਇਹ ਗੱਲ ਪਹਿਲਾਂ ਹੀ ਪਤਾ ਸੀ।
ਪਰ ਫੇਰ ਵੀ ਕੀਰਤ ਇਸ ਪਾਰਟੀ ਵਿੱਚ ਜਾਣ ਦਾ ਫੈਸਲਾ ਕਰਦੀ ਹੈ, ਕਿਉਂਕਿ ਉਹ ਗੁਰਦੀਪ ਨੂੰ ਕੁਝ ਏਦਾਂ ਦਾ ਦੇਣਾ ਚਾਹੁੰਦੀ ਸੀ ਜਿਹਨੂੰ ਦੇਖ ਕੇ ਗੁਰਦੀਪ ਦੇ ਹੋਸ਼ ਟਿਕਾਣੇ ਆ ਜਾਣ। ਕੀਰਤ ਨੇ ਡਿਸਾਈਡ ਕੀਤਾ ਕਿ ਉਹ ਪਾਰਟੀ ਵਿੱਚ ਜ਼ਰੂਰ ਜਾਵੇਗੀ ਤੇ ਸੱਜ ਧੱਜ ਕੇ ਤਿਆਰ ਹੋ ਕੇ ਉਹ ਪਾਰਟੀ ਵਿੱਚ ਚਲੀ ਜਾਂਦੀ ਹੈ। ਜਿਵੇਂ ਹੀ ਉਹ ਪਾਰਟੀ ਵਿੱਚ ਪਹੁੰਚਦੀ ਹੈ ਤਾਂ ਗੁਰਦੀਪ ਨੂੰ ਉਹ ਵਧਾਈਆਂ ਦਿੰਦੀ ਹੈ ਤੇ ਉਹ ਲਿਫਾਫਾ ਜਿਹੜਾ ਉਹ ਆਪਣੇ ਨਾਲ ਲੈ ਕੇ ਆਈ ਸੀ, ਉਹ ਵੀ ਉਸਨੇ ਗੁਰਦੀਪ ਦੇ ਹੱਥਾਂ ਵਿੱਚ ਫੜਾ ਦਿੱਤਾ ਤੇ ਕਿਹਾ ਕਿ ਇਹ ਮੇਰੇ ਵੱਲੋਂ ਇੱਕ ਸਰਪ੍ਰਾਈਜ਼ ਗਿਫਟ ਹੈ। ਗਿਫਟ ਦਾ ਨਾਮ ਸੁਣ ਕੇ ਗੁਰਦੀਪ ਥੋੜ੍ਹਾ ਜਿਹਾ ਹੈਰਾਨ ਹੋਇਆ। ਉਸਨੇ ਲਿਫਾਫਾ ਖੋਲ੍ਹਿਆ ਤਾਂ ਉਸ ਨੂੰ ਦੇਖ ਕੇ ਉਹਦੇ ਹੋਸ਼ ਹੀ ਉੱਡ ਗਏ। ਜਨਵਰੀ ਦੇ ਮਹੀਨੇ ਵਿੱਚ ਵੀ ਉਸਨੂੰ ਪਸੀਨੇ ਆ ਗਏ। ਉਹ ਪਸੀਨੇ ਨਾਲ ਭਿੱਜ ਗਿਆ। ਉਸ ਲਿਫਾਫੇ ਦੇ ਅੰਦਰ ਉਸਦੀ ਮੈਡੀਕਲ ਦੀ ਰਿਪੋਰਟ ਸੀ, ਜਿਹਦੇ ਵਿੱਚ ਇਹ ਸਾਫ਼-ਸਾਫ਼ ਲਿਖਿਆ ਸੀ ਕਿ ਉਹ ਕਦੇ ਵੀ ਬਾਪ ਨਹੀਂ ਬਣ ਸਕਦਾ। ਉਹ ਆਪਣੀ ਘਰਵਾਲੀ ਦੇ ਮੂੰਹ ਵੱਲ ਦੇਖਣ ਲੱਗਦਾ ਹੈ ਤੇ ਉਸਦੀ ਘਰਵਾਲੀ ਵੀ ਅੱਖਾਂ ਨੀਵੀਆਂ ਕਰ ਲੈਂਦੀ ਹੈ, ਕਿਉਂਕਿ ਉਹਨੂੰ ਸਭ ਕੁਝ ਪਹਿਲਾਂ ਹੀ ਪਤਾ ਸੀ। ਅਤੇ ਅੱਜ ਜਦੋਂ ਕੀਰਤ ਨੇ ਉਹ ਮੈਡੀਕਲ ਰਿਪੋਰਟ ਗੁਰਦੀਪ ਨੂੰ ਦਿਖਾਈ ਤਾਂ ਸੱਚਾਈ ਗੁਰਦੀਪ ਦੇ ਵੀ ਸਾਹਮਣੇ ਆ ਗਈ ਸੀ। ਸੱਚਾਈ ਦੇਖ ਕੇ ਗੁਰਦੀਪ ਆਪਣੀਆਂ ਅੱਖਾਂ ਸ਼ਰਮ ਨਾਲ ਨੀਵੀਆਂ ਕਰ ਲੈਂਦਾ ਹੈ। ਉਸ ਦੀਆਂ ਅੱਖਾਂ ਵਿੱਚ ਸ਼ਰਮਿੰਦਗੀ ਸਾਫ਼-ਸਾਫ਼ ਦਿਸ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਆਪਣੀ ਗਲਤੀ ਤੇ ਬਹੁਤ ਜ਼ਿਆਦਾ ਪਛਤਾਵਾ ਹੋ ਰਿਹਾ ਹੋਵੇ। ਇਹ ਸਭ ਕੁਝ ਦੇਖ ਕੇ ਕੀਰਤ ਨੇ ਅੱਗੋਂ ਕੁਝ ਵੀ ਨਾ ਕਿਹਾ, ਸਿਰਫ ਮੁਸਕਰਾਉਂਦੇ ਹੋਏ ਉਹ ਪਾਰਟੀ ਵਿੱਚੋਂ ਵਾਪਸ ਚਲੀ ਗਈ, ਕਿਉਂਕਿ ਹੁਣ ਉਸਨੇ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰਨ ਦਾ ਫੈਸਲਾ ਕਰ ਲਿਆ ਸੀ। ਅਗਲੇ ਦਿਨ ਜਿਵੇਂ ਹੀ ਸਵੇਰ ਹੁੰਦੀ ਹੈ ਤਾਂ ਗੁਰਦੀਪ ਤੇ ਉਹਦੀ ਮਾਂ ਕੀਰਤ ਨੂੰ ਮਿਲਣ ਲਈ ਉਹਨਾਂ ਦੇ ਘਰੇ ਪਹੁੰਚ ਜਾਂਦੇ ਨੇ। ਦੋਵਾਂ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਭ ਕੁਝ ਕੀ ਹੋ ਗਿਆ ਤੇ ਕਿਵੇਂ ਹੋ ਗਿਆ। ਗੁਰਦੀਪ ਦੀ ਮਾਂ ਕੀਰਤ ਨੂੰ ਕਹਿਣ ਲੱਗਦੀ ਹੈ ਕਿ ਉਹ ਮੈਡੀਕਲ ਰਿਪੋਰਟ ਤੇਰੇ ਕੋਲ ਕਿੱਥੋਂ ਆਈ? ਤਾਂ ਕੀਰਤ ਨੇ ਗੁਰਦੀਪ ਨੂੰ ਕਿਹਾ, ਤੁਹਾਨੂੰ ਯਾਦ ਹੈ ਜਦੋਂ ਅਸੀਂ ਦੋਨੇ ਮੈਡੀਕਲ ਚੈੱਕਅਪ ਕਰਵਾਉਣ ਵਾਸਤੇ ਇਕੱਠੇ ਗਏ ਸੀ? ਉਸ ਸਮੇਂ ਤੁਹਾਡੇ ਤੋਂ ਉਹ ਰਿਪੋਰਟ ਫੜਨ ਲਈ ਜਾਇਆ ਨਹੀਂ ਗਿਆ ਤੇ ਫਿਰ ਮੈਂ ਇਕੱਲੀ ਹੀ ਉਹ ਰਿਪੋਰਟ ਫੜਨ ਵਾਸਤੇ ਗਈ ਸੀ। ਇਹ ਸੁਣ ਕੇ ਗੁਰਦੀਪ ਨੇ ਕਿਹਾ ਕਿ ਹਾਂ ਹਾਂ ਮੈਨੂੰ ਚੰਗੀ ਤਰ੍ਹਾਂ ਯਾਦ ਹੈ। ਫਿਰ ਤੂੰ ਘਰੇ ਆ ਕੇ ਤਾਂ ਇਹ ਦੱਸਿਆ ਸੀ ਕਿ ਕਮੀ ਤੇਰੇ ਵਿੱਚ ਹੈ, ਤੂੰ ਝੂਠ ਕਿਉਂ ਬੋਲਿਆ ਸੀ? ਕਿਉਂ ਇੰਨਾ ਚਿਰ ਸਾਰਿਆਂ ਦੇ ਤਾਅਨੇ ਸੁਣਦੀ ਰਹੀ? ਕੀ ਲੋੜ ਸੀ ਤੈਨੂੰ ਝੂਠ ਬੋਲਣ ਦੀ? ਤਾਂ ਕੀਰਤ ਕਹਿਣ ਲੱਗੀ, ਕਿਉਂਕਿ ਮੈਂ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਤੇ ਮੈਨੂੰ ਇਹ ਲੱਗਦਾ ਸੀ ਜਦੋਂ ਤੁਹਾਨੂੰ ਸੱਚਾਈ ਪਤਾ ਲੱਗੇਗੀ ਤੁਸੀਂ ਇਸ ਗੱਲ ਨੂੰ ਸਹਿਣ ਨਹੀਂ ਕਰ ਸਕੋਗੇ, ਅੰਦਰੋਂ ਹੀ ਟੁੱਟ ਜਾਓਗੇ। ਮੈਂ ਤੁਹਾਨੂੰ ਇੱਦਾਂ ਦੇ ਹਾਲਤ ਵਿੱਚ ਦੇਖਣਾ ਨਹੀਂ ਸੀ ਚਾਹੁੰਦੀ। ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਸੀ। ਮੇਰਾ ਕੀ ਸੀ, ਮੇਰੀ ਤਾਂ ਆਦਤ ਬਣ ਚੁੱਕੀ ਸੀ ਤਾਅਨੇ ਸੁਣਨ ਦੀ, ਪਰ ਤੁਸੀਂ ਸਾਰੀ ਦੁਨੀਆ ਨਾਲ ਮਿਲ ਕੇ ਮੈਨੂੰ ਗਲਤ ਸਮਝੋਗੇ, ਇਹ ਕਦੇ ਮੈਂ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਸੀ। ਜਦੋਂ ਤੁਸੀਂ ਮੈਨੂੰ ਬਾਂਝ ਕਹਿਣਾ ਸ਼ੁਰੂ ਕਰ ਦਿੱਤਾ ਤਾਂ ਮੇਰੇ ਤੋਂ ਸਹਿਣ ਨਾ ਹੋਇਆ।
ਤਾਂ ਅੱਗੋਂ ਗੁਰਦੀਪ ਬੋਲਿਆ, ਫਿਰ ਜਦੋਂ ਮੈਂ ਤੈਨੂੰ ਤਲਾਕ ਦੇ ਪੇਪਰ ਦਿੱਤੇ ਸੀ, ਤੂੰ ਉਸ ਸਮੇਂ ਵੀ ਮੈਨੂੰ ਸੱਚ ਕਿਉਂ ਨਾ ਦੱਸਿਆ? ਤੂੰ ਉਦੋਂ ਮੈਨੂੰ ਦੱਸ ਸਕਦੀ ਸੀ। ਤਾਂ ਕੀਰਤ ਕਹਿੰਦੀ ਹੈ ਕਿ ਗਲਤੀ ਮੇਰੀ ਸੀ ਜੋ ਮੈਂ ਤੁਹਾਨੂੰ ਇੰਨਾ ਪਿਆਰ ਕੀਤਾ, ਤੁਹਾਡੇ ਤੇ ਇੰਨਾ ਭਰੋਸਾ ਕੀਤਾ। ਤੁਹਾਨੂੰ ਕੁਝ ਵੀ ਹੋ ਜੇ, ਮੈਂ ਤੁਹਾਨੂੰ ਇਕੱਲਾ ਨਹੀਂ ਛੱਡਣਾ ਚਾਹੁੰਦੀ ਸੀ। ਪਰ ਜਦੋਂ ਮੈਂ ਇਹ ਦੇਖਿਆ ਕਿ ਤੁਹਾਡੇ ਦਿਲ ਵਿੱਚ ਮੇਰੇ ਲਈ ਪਿਆਰ ਹੀ ਖਤਮ ਹੋ ਗਿਆ, ਤਾਂ ਫਿਰ ਨਾਲ ਰਹਿਣ ਦਾ ਕੀ ਫਾਇਦਾ ਸੀ? ਗੁਰਦੀਪ ਦੀ ਮਾਂ ਕਹਿਣ ਲੱਗਦੀ ਹੈ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਸੀ ਪੁੱਤ, ਅਸੀਂ ਆਪਣੇ ਕੀਤੇ ਤੇ ਬਹੁਤ ਜ਼ਿਆਦਾ ਪਛਤਾ ਰਹੇ ਹਾਂ, ਸਾਨੂੰ ਹੋ ਸਕੇ ਤਾਂ ਮਾਫ ਕਰ ਦੇ। ਕੀਰਤ ਕਹਿਣ ਲੱਗਦੀ ਹੈ ਕਿ ਇਹ ਗੱਲ ਮਾਫੀ ਜਾਂ ਨਾਰਾਜ਼ਗੀ ਦੀ ਨਹੀਂ ਹੈ, ਇਹ ਤਾਂ ਆਤਮ ਸਨਮਾਨ ਦੀ ਗੱਲ ਹੈ। ਹੁਣ ਮੈਂ ਉਸ ਘਰ ਵਿੱਚ ਕਦੇ ਵੀ ਵਾਪਸ ਨਹੀਂ ਜਾ ਸਕਦੀ ਤੇ ਨਾ ਹੀ ਉਸ ਘਰ ਵਿੱਚ ਕਦੇ ਪੈਰ ਰੱਖਾਂਗੀ ਜਿਸ ਘਰ ਨੇ ਮੈਨੂੰ ਇੰਨੇ ਦਰਦ, ਇੰਨੇ ਤਾਣੇ ਦਿੱਤੇ ਹੈ। ਮੇਰਾ ਕੋਈ ਕਸੂਰ ਵੀ ਨਹੀਂ ਸੀ, ਕਿਸੇ ਨੇ ਮੈਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਸਾਰਿਆਂ ਨੇ ਸਾਰਾ ਇਲਜ਼ਾਮ ਮੇਰੇ ਤੇ ਲਾ ਦਿੱਤਾ। ਜੇ ਮੈਂ ਸੱਚਮੁੱਚ ਹੀ ਬਾਂਝ ਹੁੰਦੀ, ਫੇਰ ਵੀ ਤੁਹਾਨੂੰ ਇੰਨਾ ਕੁਝ ਕਹਿਣ ਦਾ ਹੱਕ ਨਹੀਂ ਸੀ, ਕਿਉਂਕਿ ਕਿਸੇ ਬੱਚੇ ਨੂੰ ਜਨਮ ਦੇਣਾ ਔਰਤ ਦੇ ਹੱਥ ਵਿੱਚ ਨਹੀਂ ਹੁੰਦਾ, ਇਹ ਤਾਂ ਪ੍ਰਮਾਤਮਾ ਦੀ ਦਾਤ ਹੁੰਦੀ ਹੈ। ਜਿਸ ਨੂੰ ਪ੍ਰਮਾਤਮਾ ਦੀ ਕਿਰਪਾ ਮਿਲਦੀ ਹੈ, ਉਸੇ ਨੂੰ ਹੀ ਬੱਚਾ ਪ੍ਰਾਪਤ ਹੁੰਦਾ ਹੈ। ਤੁਸੀਂ ਮੈਨੂੰ ਬਾਂਝ ਕਹਿ ਕੇ ਬਹੁਤ ਤਾਣੇ ਮਿਹਣੇ ਮਾਰੇ, ਮੇਰਾ ਬਹੁਤ ਦਿਲ ਦੁਖਾਇਆ ਹੈ। ਅੱਜ ਇੰਨੇ ਟਾਈਮ ਬਾਅਦ ਮੈਂ ਤੁਹਾਨੂੰ ਇਹ ਸੱਚਾਈ ਸਿਰਫ ਇਸ ਲਈ ਦੱਸਣਾ ਚਾਹੁੰਦੀ ਸੀ ਕਿਉਂਕਿ ਮੈਂ ਤਾਂ ਇਹ ਦੇਖਣਾ ਚਾਹੁੰਦੀ ਸੀ ਕਿ ਸੱਚ ਜਾਣ ਕੇ ਤੁਸੀਂ ਦੂਜੇ ਦਾ ਬੱਚਾ ਅਪਣਾਓਗੇ ਜਾਂ ਨਹੀਂ, ਕਿਉਂਕਿ ਜਦੋਂ ਵੀ ਮੈਂ ਤੁਹਾਨੂੰ ਬੱਚਾ ਗੋਦ ਲੈਣ ਲਈ ਕਹਿੰਦੀ ਸੀ ਤਾਂ ਤੁਸੀਂ ਕਹਿੰਦੇ ਸੀ ਕਿ ਮੈਨੂੰ ਆਪਣਾ ਬੱਚਾ ਹੀ ਚਾਹੀਦਾ ਹੈ, ਉਹ ਬੱਚਾ ਤੁਹਾਡਾ ਨਹੀਂ। ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ, ਕਿਉਂਕਿ ਤੁਸੀਂ ਤਾਂ ਕਦੇ ਪਿਓ ਬਣ ਹੀ ਨਹੀਂ ਸਕਦੇ। ਇਸ ਤੋਂ ਬਾਅਦ ਗੁਰਦੀਪ ਤੇ ਗੁਰਦੀਪ ਦੀ ਮਾਂ ਕੀਰਤ ਦੇ ਬਹੁਤ ਤਰਲੇ ਮਿੰਨਤਾਂ ਕਰਦੇ ਐ, ਉਹ ਤੋਂ ਮਾਫੀ ਮੰਗਦੇ ਐ ਤੇ ਵਾਪਸ ਚੱਲਣ ਲਈ ਕਹਿੰਦੇ ਐ, ਪਰ ਕੀਰਤ ਨੇ ਸਾਫ਼-ਸਾਫ਼ ਮਨਾ ਕਰਤਾ ਤੇ ਆਖਿਆ, ਜਿਸ ਘਰ ਵਿੱਚ ਮੇਰਾ ਕੋਈ ਆਤਮ ਸਨਮਾਨ ਨਹੀਂ, ਹੁਣ ਮੈਂ ਉੱਥੇ ਨਹੀਂ ਜਾ ਸਕਦੀ। ਮੈਨੂੰ ਬਿਨਾਂ ਕਸੂਰ ਤੋਂ ਉਸ ਘਰ ਵਿੱਚ ਬਹੁਤ ਵੱਡੀ ਸਜ਼ਾ ਮਿਲੀ ਹੈ ਤੇ ਹੁਣ ਮੈਂ ਆਪਣੇ ਘਰ 'ਚ ਹੀ ਠੀਕ ਹਾਂ। ਉਸ ਤੋਂ ਬਾਅਦ ਗੁਰਦੀਪ ਨੇ ਸੋਚਿਆ ਕਿ ਕਿਤੇ ਕੀਰਤ ਝੂਠ ਨਾ ਬੋਲ ਰਹੀ ਹੋਵੇ, ਇਸ ਕਰਕੇ ਉਹਨੇ ਆਪਣੀਆਂ ਰਿਪੋਰਟਾਂ ਦੁਬਾਰੇ ਕਰਵਾਈਆਂ, ਪਰ ਦੂਜੀ ਵਾਰ ਵੀ ਰਿਪੋਰਟਾਂ ਸੇਮ ਹੀ ਆਈਆਂ। ਉਹਨਾਂ ਵਿੱਚ ਇਹ ਸਾਫ਼-ਸਾਫ਼ ਦੱਸਿਆ ਗਿਆ ਸੀ ਕਿ ਗੁਰਦੀਪ ਕਦੇ ਵੀ ਪਿਓ ਨਹੀਂ ਬਣ ਸਕਦਾ। ਹੁਣ ਗੁਰਦੀਪ ਨੂੰ ਸਾਰੀ ਗੱਲ ਤੇ ਯਕੀਨ ਹੋ ਗਿਆ, ਪਰ ਸਮਾਂ ਲੰਘ ਚੁੱਕਿਆ ਸੀ। ਹੁਣ ਪਛਤਾਉਣ ਤੋਂ ਬਿਨਾਂ ਉਹਨਾਂ ਕੋਲ ਕੁਝ ਵੀ ਨਹੀਂ ਸੀ ਤੇ ਪਛਤਾਉਣ ਦਾ ਕੋਈ ਫਾਇਦਾ ਵੀ ਨਹੀਂ ਸੀ। ਹਾਂ, ਪਰ ਇੱਕ ਗੱਲ ਸਾਫ਼ ਹੋ ਗਈ ਸੀ ਕਿ ਮਰਦ ਹਮੇਸ਼ਾ ਭੋਲੀਆਂ ਭਾਲੀਆਂ ਔਰਤਾਂ ਨੂੰ ਨੀਚਾ ਦਿਖਾਉਣ ਦਾ ਮੌਕਾ ਲੱਭਦੇ ਰਹਿੰਦੇ ਐ। ਇਹ ਭੁੱਲ ਜਾਂਦੇ ਐ ਕਿ ਕਮੀ ਮਰਦ ਵਿੱਚ ਵੀ ਹੋ ਸਕਦੀ ਐ ਤੇ ਜਦੋਂ ਤੱਕ ਸੱਚਾਈ ਸਾਰਿਆਂ ਦੇ ਸਾਹਮਣੇ ਆਉਂਦੀ ਐ, ਉਦੋਂ ਤੱਕ ਬਹੁਤ ਦੇਰ ਹੋ ਜਾਂਦੀ ਐ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਚੈਨਲ ਤੇ ਨਵੇਂ ਹੋ, ਕਹਾਣੀ ਪਹਿਲੀ ਵਾਰੀ ਸੁਣ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਹਾਣੀ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।